संविधान के सम्मान में, बीएसपी मैदान में।
ਭੀਮ ਜੀ ਤੁਹਾਡੀ ਸੋਚ ਤੇ, ਭੀਮ ਜੀ ਤੁਹਾਡੀ ਸੋਚ ਤੇ। ਜਿੰਦਾਬਾਦ, ਜਿੰਦਾਬਾਦ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ, ਐਸਟੀ, ਓਬੀਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤ ਬੰਦ ਦੀ ਕਾਲ ਨੂੰ ਲੈ ਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅੰਬੇਦਕਰ ਚੌਂਕ ਵਿੱਚ ਐਸਸੀ ਐਸਟੀ ਸਮਾਜ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ, ਲੇਕਿਨ ਨਵਾਂ ਸ਼ਹਿਰ, BANGA, ਬਲਾਚੌਰ ਵਿੱਚ ਕੋਈ ਜ਼ਿਆਦਾ ਅਸਰ ਨਹੀਂ ਵੇਖਣ ਨੂੰ ਮਿਲਿਆ। ਭਾਰਤ ਬੰਦ ਦੀ ਕਾਲ ਤੇ ਵੀ ਬਾਜ਼ਾਰ ਪੂਰੀ ਤਰ੍ਹਾਂ ਖੁੱਲ੍ਹੇ ਰਹੇ। ਅੰਬੇਦਕਰ ਚੌਂਕ ਵਿੱਚ ਐਸਸੀ ਸਮਾਜ ਦੇ ਆਗੂਆਂ ਵੱਲੋਂ ਸਰਕਾਰ ਅਤੇ ਸੁਪਰੀਮ ਕੋਰਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਲੇਕਿਨ ਇਸ ਧਰਨੇ ਤੇ ਕੁਝ ਹੀ ਲੋਕ ਬੈਠੇ ਨਜ਼ਰ ਆਏ। ਪੁਲਿਸ ਵੱਲੋਂ ਅਤੇ ਜ਼ਿਲ੍ਹਾ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ, ਲੇਕਿਨ ਭਾਰਤ ਬੰਦ ਦੀ ਕਾਲ ਤੇ ਬੀਐਸਪੀ ਦੁਆਰਾ ਸਮਰਥਨ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਇਸ ਧਰਨੇ ਵਿੱਚ ਬੀਐਸਪੀ ਦੇ ਵੱਡੇ ਨੇਤਾ ਜਦੋਂ ਤੱਕ ਖਬਰ ਕੀਤੀ ਗਈ, ਉਸ ਸਮੇਂ ਤੱਕ ਨਹੀਂ ਪਹੁੰਚ ਸਕੇ।
ਅੱਜ ਦੇਸ਼ ਭਰ ਵਿੱਚ ਜਿਹੜਾ ਬੀਤੇ ਦਿਨੀਂ ਸੁਪਰੀਮ ਕੋਰਟ ਵੱਲੋਂ ਰਿਜ਼ਰਵੇਸ਼ਨ ਜਿਹੜਾ ਵਰਗੀਕਰਨ ਦੇ ਐਲਾਨ ਫੈਸਲਾ ਜਿਹੜਾ ਲਿਆ ਹੈ, ਉਹਦੇ ਵਿਰੋਧ 'ਚ ਵਿਆਪਕ ਵਿਰੋਧ ਜਿਹੜਾ ਦੇਸ਼ ਵਿੱਚ ਪਾਇਆ ਜਾ ਰਿਹਾ ਹੈ। ਅੱਜ ਵੱਖ-ਵੱਖ ਸਮਾਜਿਕ ਸੰਸਥਾਵਾਂ ਵੱਲੋਂ ਭਾਰਤ ਬੰਦ ਦੀ ਕਾਲ ਸੀ, ਉਹਦੇ ਸਮਰਥਨ 'ਚ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਸਮਾਜ ਨੂੰ ਇਕਜੁੱਟ ਰੱਖਣ ਦੇ ਲਈ, ਉਹਦੇ ਲਈ ਜਿਹੜਾ ਬਹੁਜਨ ਸਮਾਜ ਪਾਰਟੀ ਸਦਾ ਜਿਹੜੀ ਹੈ ਲੜਾਈ ਲੜ ਰਹੀ ਹੈ। ਇਸੇ ਆਧਾਰ ਤੇ ਸਮਾਜ ਵਿੱਚ ਇਕਮੁੱਠਤਾ ਨੂੰ ਕਾਇਮ ਰੱਖਣ ਦੇ ਲਈ ਇਸ ਕੋਰਟ ਦੇ ਫੈਸਲੇ ਦੇ ਵਿਰੋਧ 'ਚ ਜਿਹੜਾ ਰਾਸ਼ਟਰਪਤੀ ਨੂੰ ਦੇਣ ਦਾ, ਮੰਗ ਪੱਤਰ ਦੇਣ ਦਾ ਫੈਸਲਾ ਲਿਆ ਸੀ। ਉਸ ਪ੍ਰਕਿਰਿਆ 'ਚ ਅਸੀਂ ਵਿਧਾਨ ਸਭਾ BANGA ਵਿੱਚ ਜਿਹੜਾ ਸਮੁੱਚੀ ਵਿਧਾਨ ਸਭਾ ਲੀਡਰਸ਼ਿਪ ਨੇ ਇਕਮੁੱਠਤਾ ਦੇ ਨਾਲ ਅੱਜ ਜਿਹੜਾ ਰਾਸ਼ਟਰਪਤੀ ਨਾਂ ਤੇ ਜਿਹੜਾ ਮੈਮੋਰੰਡਮ ਜਿਹੜਾ ਦਿੱਤਾ ਗਿਆ ਹੈ ਔਰ ਉਹਦੇ ਨਾਲ ਨਾਲ ਜਿੱਥੇ ਅਸੀਂ ਰਿਜ਼ਰਵੇਸ਼ਨ ਨੂੰ ਦੁਬਾਰਾ ਫਿਰ ਬਹਾਲ ਕਰਨ ਦੇ ਲਈ ਜੋ ਸੁਪਰੀਮ ਕੋਰਟ ਦਾ ਫੈਸਲਾ ਹੈ, ਉਹ ਭਾਰਤ ਸਰਕਾਰ ਰੱਦ ਕਰਕੇ ਨਵਾਂ ਉਹਨੂੰ ਜਿਹੜਾ ਸਹੀ ਪ੍ਰਕਿਰਿਆ 'ਚ ਲਿਆਂਦਾ ਜਾਵੇ, ਉਹਦੀ ਮੰਗ ਕੀਤੀ ਹੈ। ਉਹਦੇ ਨਾਲ ਡਾਕਟਰ ਮੋਮਿਤਾ ਦੇਬਨਾਥ, ਜਿਹਦੀ ਬੀਤੇ ਦਿਨੀਂ ਕਲਕੱਤਾ 'ਚ ਬੜੀ ਬੇਰਹਿਮੀ ਦੇ ਨਾਲ ਉਹਨਾਂ ਗੈਂਗ ਰੇਪ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ ਹੈ। ਅਣਮਨੁੱਖੀ ਤਰੀਕੇ ਨਾਲ ਜਿਹੜਾ ਉਹ ਇਸ ਬੇਟੀ ਦੇ ਜਿਹੜਾ ਤਸ਼ੱਦਦ ਹੋਇਆ ਹੈ, ਉਹ ਦੇਸ਼ ਦੀ ਸਰਕਾਰ ਤੇ ਮੋਦੀ ਸਰਕਾਰ ਦੇ ਮੱਥੇ ਤੇ ਕਲੰਕ ਹੈ। ਜਿਹਨੇ ਨਾਅਰਾ ਦਿੱਤਾ ਸੀ, "ਬੇਟੀ ਪੜ੍ਹਾਓ, ਬੇਟੀ ਬਚਾਓ", ਅੱਜ ਉਹ ਨਾਅਰਾ ਜਿਹੜਾ ਫੇਲ ਹੋ ਰਿਹਾ ਹੈ। ਅੱਜ ਦੇਸ਼ ਵਿੱਚ ਜਿਹੜਾ ਮੋਦੀ ਸਰਕਾਰ ਜਿਹੜੀ ਹੈ, ਦੇਸ਼ ਵਿੱਚ ਜਿਹੜੀ ਹੈ ਅਸਫਲ ਹੋ ਰਹੀ ਹੈ। ਅੱਜ ਇਕਮੁੱਠਤਾ ਦੇ ਨਾਲ ਸਮੁੱਚੇ ਬਹੁਜਨ ਸਮਾਜ ਨੂੰ ਜਿਹੜਾ ਹੈ ਆਪਣੀਆਂ ਕਾਸਟਾਂ ਤੋਂ ਉੱਪਰ ਉੱਠ ਕੇ ਜਿਹੜਾ ਬਹੁਜਨ ਸਮਾਜ ਦਾ ਬਣਾਈਏ, ਤਾਂ ਜੋ ਆਪਣੇ ਅਧਿਕਾਰ ਸੁਰੱਖਿਅਤ ਰੱਖੇ ਜਾ ਸਕਣ। ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। भारत के संविधान में, बीएसपी मैदान में। भारत के संविधान में, बीएसपी मैदान में। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
बहुजन समाज पार्टी जिंदाबाद। जिंदाबाद, जिंदाबाद। संविधान के सम्मान में, बीएसपी मैदान में। लोकतंत्र तानाशाही नहीं चलेगी। नहीं चलेगी, नहीं चलेगी। लोकतंत्र तानाशाही नहीं चलेगी। नहीं चलेगी, नहीं चलेगी। सामाजिक भाईचारा जिंदाबाद। जिंदाबाद, जिंदाबाद। भाजपा सरकार मुर्दाबाद। मुर्दाबाद, मुर्दाबाद। ਸੁਪਰੀਮ ਕੋਰਟ ਦਾ ਰਾਖਵਾਂਕਰਨ ਵਿਰੋਧੀ ਫੈਸਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੁਪਰੀਮ ਕੋਰਟ ਦਾ ਰਿਜ਼ਰਵੇਸ਼ਨ ਖਿਲਾਫ ਫੈਸਲਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਜ਼ਰਵੇਸ਼ਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਕਲਕੱਤਾ ਕਾਂਡ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਜ਼ਰਵੇਸ਼ਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਨਿਕਲੋ ਬਾਹਰ।
ਮੈਂ ਸਭ ਤੋਂ ਪਹਿਲਾਂ ਜੀ ਜਿਹੜਾ ਅੱਜ ਦਾ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਰਾਸ਼ਟਰਪਤੀ ਸਾਹਿਬ ਨੂੰ, ਸਾਰੇ ਪੜ੍ਹ ਕੇ ਸੁਣਾਇਆ ਜਾ ਰਿਹਾ। ਸੇਵਾ ਵਿਖੇ ਮਾਨਯੋਗ ਰਾਸ਼ਟਰਪਤੀ ਸਾਹਿਬ, ਭਾਰਤ ਸਰਕਾਰ ਰਾਹੀਂ ਇੱਕ ਮੰਡਲ BANGA। ਵਿਸ਼ਾ: ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਰਵਿੰਦਰ ਸਿੰਘ ਬਨਾਮ punjab ਸਰਕਾਰ ਮਿਤੀ 1/8/2024 ਦੇ ਫੈਸਲੇ ਨੂੰ ਪਾਰਲੀਮੈਂਟ ਵੱਲੋਂ ਰੱਦ ਕਰਾਉਣ ਸੰਬੰਧੀ। ਸ਼੍ਰੀਮਤੀ ਜੀ, ਵਿਸ਼ੇ ਦੇ ਸੰਬੰਧ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, 1/8/2024 ਨੂੰ ਮਾਨਯੋਗ ਸੁਪਰੀਮ ਕੋਰਟ ਦੇ ਰਵਿੰਦਰ ਸਿੰਘ ਬਨਾਮ punjab ਸਰਕਾਰ ਸੰਬੰਧੀ ਆਏ ਫੈਸਲੇ ਦੀ ਨਜ਼ਰਸਾਨੀ ਵਿੱਚੋਂ ਅਨੁਸੂਚਿਤ ਜਾਤੀਆਂ ਦੇ ਉਪ ਵਰਗੀਕਰਨ ਸੰਬੰਧੀ ਹੈ। ਬਹੁਜਨ ਸਮਾਜ ਪਾਰਟੀ punjab ਜਨਰਲ ਵੱਲੋਂ ਆਪ ਜੀ ਨੂੰ ਮੈਮੋਰੰਡਮ ਭੇਜ ਕੇ ਨਿਮਨਲਿਖਤ ਬਿੰਦੂਆਂ ਤੋਂ ਜਾਣੂ ਕਰਾਇਆ ਜਾਂਦਾ ਹੈ ਤੇ ਕਾਰਵਾਈ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ DY Chandrachud ਜੀ ਦੀ ਅਗਵਾਈ ਵਿੱਚ 7 ਜੱਜਾਂ ਦੀ ਬੈਂਚ ਵੱਲੋਂ ਅਨੁਸੂਚਿਤ ਜਾਤੀ ਸੂਚੀ ਦੇ ਉੱਪ ਵਰਗੀਕਰਨ ਦਾ ਜੋ ਫੈਸਲਾ ਆਇਆ ਹੈ, ਇਹ ਸੰਵਿਧਾਨ ਵਿਰੋਧੀ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਰਟੀਕਲ 341, ਆਰਟੀਕਲ 342 ਦੀ ਉਲੰਘਣਾ ਹੈ। ਇਹ ਫੈਸਲਾ ਅਨੁਸੂਚਿਤ ਜਾਤੀ ਸੂਚੀ ਨੂੰ ਤੋੜ ਕੇ ਉਪ ਵਰਗੀਕਰਨ ਕਰਨ ਦੇ ਨਾਲ ਦੇਸ਼ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਵਾਲਾ ਹੈ। ਅਨੁਸੂਚਿਤ ਜਾਤੀ ਵਰਗਾਂ ਦੇ ਕ੍ਰੀਮੀ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ, ਉੱਥੇ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਕ ਹੱਕਾਂ ਤੋਂ ਵਾਂਝਾ ਕਰਨ ਦੀ ਸਾਜ਼ਿਸ਼ ਹੈ। ਅਨੁਸੂਚਿਤ ਜਾਤੀ ਦੀ ਉਪ ਵਰਗੀਕਰਨ ਨੂੰ ਅੰਕੜਿਆਂ ਦੇ ਆਧਾਰ ਤੇ ਸੂਬਿਆਂ ਨੂੰ ਅਨੁਸੂਚਿਤ ਜਾਤੀ ਦੇ ਸੂਚੀ ਵਰਗੀਕਰਨ ਦੇ ਲਈ ਅਧਿਕਾਰਤ ਕਰਨਾ ਸੰਵਿਧਾਨ ਦੇ ਆਰਟੀਕਲ 341 ਤੇ ਆਰਟੀਕਲ 342 ਦੀ ਉਲੰਘਣਾ ਹੈ। ਉਪਰੋਕਤ ਬਿੰਦੂਆਂ ਦੇ ਆਧਾਰ ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੁਪਰੀਮ ਕੋਰਟ ਦੇ ਫੈਸਲੇ ਨੂੰ ਰੱਦ ਕਰਾਉਣ ਸੰਬੰਧੀ ਭਾਰਤ ਸਰਕਾਰ ਦੇਸ਼ ਦੀ ਪਾਰਲੀਮੈਂਟ ਨੂੰ ਨਿਰਦੇਸ਼ ਦਿੱਤਾ ਜਾਵੇ ਕਿ ਸੰਵਿਧਾਨ ਦੇ ਆਰਟੀਕਲ 341, ਆਰਟੀਕਲ 342 ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਸੁਪਰੀਮ ਕੋਰਟ ਦੇ ਚੀਫ ਜਸਟਿਸ DY Chandrachud ਅਤੇ ਸੰਬੰਧਿਤ ਹੋਰ 6 ਜੱਜਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਜਾਵੇ। ਸੁਪਰੀਮ ਕੋਰਟ ਦੇ ਬੈਂਚ ਵਿੱਚ ਸ਼ਾਮਲ ਜੱਜਾਂ ਦੇ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਜਾਵੇ, ਕਿਉਂਕਿ ਜੱਜਾਂ ਦੇ ਦਿੱਤੇ ਫੈਸਲੇ ਨਾਲ ਭਾਰਤ ਬੰਦ ਦੀ ਨੌਬਤ, ਸੰਵਿਧਾਨ ਉਲੰਘਣਾ ਦੀ ਨੌਬਤ ਅਤੇ ਦੇਸ਼ ਵਿੱਚ ਭਾਈਚਾਰਕ ਜਾਤਾਂ ਵਿੱਚ ਆਪਸੀ ਟਕਰਾਅ ਦੇ ਹਾਲਾਤ ਪੈਦਾ ਹੋਏ ਹਨ। ਅਜਿਹੇ ਹਾਲਾਤਾਂ ਵਿੱਚ ਨਿਰਦੇਸ਼ ਦਿੱਤਾ ਜਾਵੇ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੂ ਮੋਟੋ ਐਕਸ਼ਨ ਤੇ ਲੈਂਦੇ ਹੋਏ 9 ਜੱਜਾਂ ਦੇ ਬੈਂਚ ਨੂੰ ਫੈਸਲਾ ਸੌਂਪਿਆ ਜਾਵੇ, ਪੁਨਰ ਮੁਲਾਂਕਣ ਕੀਤਾ ਜਾਵੇ। ਭਾਰਤ ਸਰਕਾਰ ਨੂੰ ਨਿਰਦੇਸ਼ ਦਿੱਤਾ ਜਾਵੇ ਕਿ ਅਨੁਸੂਚਿਤ ਜਾਤੀ ਅਤੇ ਰਾਖਵਾਂਕਰਨ ਨੂੰ ਸੰਵਿਧਾਨ ਦੀ 9ਵੀਂ ਸੂਚੀ 'ਚ ਦਰਜ ਕੀਤਾ ਜਾਵੇ, ਤਾਂ ਜੋ ਭਵਿੱਖ ਵਿੱਚ ਰਾਖਵਾਂਕਰਨ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਖਾਨੀ ਨਾ ਹੋ ਸਕੇ। ਉਪਰੋਕਤ ਹਾਲਾਤਾਂ ਦੇ ਆਧਾਰ ਤੇ ਆਪ ਜੀ ਨੂੰ ਮੈਮੋਰੰਡਮ ਸੌਂਪਦਿਆਂ ਬੇਨਤੀ ਕੀਤੀ ਜਾਂਦੀ ਹੈ, ਅਨੁਸੂਚਿਤ ਜਾਤੀ ਜਨਜਾਤੀਆਂ ਦੇ ਭਵਿੱਖ ਨੂੰ ਦੇਖਦੇ ਹੋਏ ਤੁਰੰਤ ਫੈਸਲਾ ਵਾਪਸ ਲਿਆ ਜਾਵੇ। ਇਹ ਤੁਹਾਨੂੰ ਅਸੀਂ ਬੇਨਤੀ ਕਰਨ ਲਈ ਜਿਹੜੀ ਹੈ ਪਾਰਟੀ ਵੱਲੋਂ। ਆਜੋ ਭਾਈ, ਆਜੋ, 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 ਆਜੋ।
ਮਕਸਦ ਨੂੰ ਪੂਰਿਆ ਕਰਦਾ ਜੋ ਸਾਡੀ ਪਾਰਟੀ ਵੱਲੋਂ ਸਾਨੂੰ ਸੁਝਾਅ ਸੀ, ਡਾਇਰੈਕਸ਼ਨ ਸੀਗੀ ਕਿ ਬਿਨਾਂ ਕਿਸੇ ਵਾਇਲੈਂਸ ਤੇ, ਬਿਨਾਂ ਕਿਸੇ ਨੂੰ ਡਿਸਟਰਬ ਕੀਤਿਆਂ ਸੜਕਾਂ ਤੇ ਝੰਡੇ ਲੈ ਕੇ ਆਉਣਾ ਔਰ ਰਾਸ਼ਟਰਪਤੀ ਦੇ ਨਾਂ ਤੇ ਜਿਹੜਾ ਉਹ ਆਪਣਾ ਮੈਮੋਰੰਡਮ ਦੇਣਾ, ਉਹ ਮੈਮੋਰੰਡਮ ਦੀ ਜਿਹੜੀ ਹੈਗੀ ਆ ਉਹ ਪ੍ਰਕਿਰਿਆ ਪੂਰੀ ਹੋ ਗਈ। ਮਾਨਯੋਗ ਤਹਿਸੀਲਦਾਰ ਸਾਹਿਬ ਉਹ ਮਾਨਯੋਗ ਰਾਸ਼ਟਰਪਤੀ ਦੇ ਨਾਂ ਤੇ ਜੋ ਮੈਮੋਰੰਡਮ ਸੀ ਉਹ ਸਾਡੇ ਕੋਲ ਪ੍ਰਾਪਤ ਕਰ ਗਏ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਵਿਧਾਨ ਸਭਾ ਹਲਕੇ ਦੇ ਪ੍ਰਧਾਨ ਸ਼੍ਰੀ ਰਾਮ ਲੁਭਾਇਆ ਜੀ, ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ। ਸ਼੍ਰੀ ਰਾਮ ਲੁਭਾਇਆ ਜੀ।
ਮੈਂ ਵਿਧਾਨ ਸਭਾ ਹਲਕਾ BANGA ਦੇ ਸਮੁੱਚੇ ਵਰਕਰਾਂ ਨੂੰ, ਸਮੁੱਚੇ ਲੀਡਰਾਂ ਨੂੰ ਅੱਜ ਇਸ ਸ਼ੋਰਟ ਜਿਹੇ ਮੈਸੇਜ ਉੱਤੇ ਜਿਹੜੀ ਆਪਾਂ ਇਕੱਤਰਤਾ ਕੀਤੀ ਆ, ਇੱਥੇ ਤੁਹਾਡੇ ਸਾਰੇ ਸਾਥੀਆਂ ਦੇ ਇੱਥੇ ਪਹੁੰਚਣ ਤੇ ਮੈਂ ਆਪਣੇ ਦਿਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜਾ ਸਾਨੂੰ ਐਕਸ਼ਨ ਸੀਗਾ ਸਾਡਾ, ਇਹ ਪੀਸਫੁਲੀ ਜਿਹੜਾ ਐਕਸ਼ਨ ਕਰਨਾ ਸੀਗਾ ਵੀ ਕਿਸੇ ਪਾਸੇ ਕਿਸੇ ਨੂੰ ਕੋਈ ਆਪਾਂ ਡਿਸਟਰਬ ਨਹੀਂ ਕਰਨਾ ਸੀਗਾ। ਇਹ ਬੰਦ ਦੇ ਸਮਰਥਨ ਦੇ ਵਿੱਚ ਐਕਸ਼ਨ ਸੀਗਾ। ਆਪਾਂ ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਦੇਣਾ ਸੀ, ਸਾਡਾ ਮੇਨ ਮਕਸਦ ਉਹ ਸੀਗਾ। ਉਹ ਜਿਹੜਾ ਮੈਮੋਰੰਡਮ ਆ ਆਪਣੇ ਕੋਲੋਂ ਸਾਹਿਬ ਇਹ ਮੀਟਿੰਗ ਤੇ ਹੋਣ ਕਰਕੇ ਤਹਿਸੀਲਦਾਰ ਸਾਹਿਬ ਇੱਥੋਂ ਆ ਕੇ ਲੈ ਗਏ ਆ, ਤੇ ਇਸ ਕਰਕੇ ਜਿਹੜੀ ਅੱਜ ਦਾ ਸਾਡੇ ਕਾਰਵਾਈ ਦਾ ਪ੍ਰੋਸੈਸ ਸੀਗਾ, ਉਹ ਮੁਕੰਮਲ ਕਰਨ ਉਪਰੰਤ ਮੈਂ ਫਿਰ ਤੁਹਾਡੇ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੱਜ ਦੇ ਜਿਹੜੇ ਐਕਸ਼ਨ ਨੂੰ ਆਪਾਂ ਸਮਾਪਤ ਕਰਦੇ ਹਾਂ। ਇਸ ਦੇ ਨਾਲ ਹੀ ਦੋ ਨਾਰੇ ਫਿਰ ਲਾਉਂਗਾ ਮੈਂ। ਬੀਐਸਪੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਐਸਪੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਦਲਿਤ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਸਸੀ, ਐਸਟੀ, ਓਬੀਸੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਸਸੀ, ਐਸਟੀ, ਓਬੀਸੀ ਸਮਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਦਾ ਸੰਵਿਧਾਨ ਲਾਗੂ ਕਰੋ! ਲਾਗੂ ਕਰੋ! ਸੰਵਿਧਾਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਭਾਰਤ ਦਾ ਸੰਵਿਧਾਨ ਖਾਲੀ ਕਰੋ! ਭਾਰਤ ਦਾ ਸੰਵਿਧਾਨ ਲਾਗੂ ਕਰੋ! ਵਰਨਾ ਕੁਰਸੀ ਖਾਲੀ ਕਰੋ! ਬਹੁਜਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਲਿਤ ਸਮਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਸਸੀ, ਐਸਟੀ, ਓਬੀਸੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਦਾ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਨੂ ਸਿਮਰਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਦਾ ਸੰਵਿਧਾਨ ਜਿੰਦਾਬਾਦ।
ਅੱਜ 21 ਅਗਸਤ ਨੂੰ ਦੇਸ਼ ਦੇ ਐਸਸੀ, ਬੀਸੀ, ਐਸਟੀ ਅਤੇ ਓਬੀਸੀ ਲੋਕਾਂ ਨੇ ਭਾਰਤ ਬੰਦ ਦੀ ਕਾਲ ਕੀਤੀ ਆ। ਉਹਦਾ ਕਾਰਨ ਇਸ ਦੇਸ਼ ਦੀ ਸੁਪਰੀਮ ਕੋਰਟ ਨੇ ਜੋ ਸੰਵਿਧਾਨਕ ਫੈਸਲੇ ਦੇ, ਸੰਵਿਧਾਨ ਦੇ ਉਲਟ ਜਿਹੜਾ ਫੈਸਲਾ ਦਿੱਤਾ ਆ, ਉਹ ਬੜਾ ਮੰਦਭਾਗਾ ਆ। ਇਸ ਰੋਸ ਵਜੋਂ ਜਿਹੜੇ ਦੇਸ਼ ਦੇ ਲੋਕਾਂ ਨੇ ਅੱਜ ਭਾਰਤ ਬੰਦ ਦੀ ਕਾਲ ਕੀਤੀ ਆ ਔਰ ਅਸੀਂ ਉਸ ਕਾਲ ਦਾ ਹਿੱਸਾ ਬਣ ਕੇ ਅੱਜ ਡਾਕਟਰ ਅੰਬੇਡਕਰ ਦੇ ਬੁੱਤ ਦੇ ਮੂਹਰੇ ਨਵਾਂ ਸ਼ਹਿਰ ਦੇ ਵਿੱਚ ਧਰਨਾ ਲਾ ਕੇ ਬੈਠਾਂਗੇ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਭਾਰਤ ਦੇ ਸੰਵਿਧਾਨ ਦੇ ਅੰਦਰ ਦੇਸ਼ ਦੇ ਵਿੱਚ ਸਮਾਜਿਕ ਹੋ ਰਹੇ ਵਿਤਕਰੇ ਨੂੰ ਬੰਦ ਕਰਨ ਦੇ ਲਈ ਰਿਜ਼ਰਵੇਸ਼ਨ ਜਿਹੜਾ ਇੱਕ ਰਾਹ ਲੱਭਿਆ ਸੀ, ਪਰ ਸਮੇਂ ਦੀਆਂ ਹਾਕਮ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਕੋਈ ਵੀ ਸਰਕਾਰ ਹੋਵੇ, ਉਹ ਜਿਹੜੀ ਰਿਜ਼ਰਵੇਸ਼ਨ ਦੇ ਤਹਿਤ ਸਾਡੇ ਸ਼ਡਿਊਲਡ ਕਾਸਟ ਲੋਕਾਂ ਨੂੰ, ਬੈਕਵਰਡ ਲੋਕਾਂ ਨੂੰ, ਸ਼ਡਿਊਲਡ ਟ੍ਰਾਈਬ ਲੋਕਾਂ ਨੂੰ ਜਿਹੜੀਆਂ ਵੈਕੈਂਸੀਆਂ ਇਸ ਅਫਸਰਸ਼ਾਹੀ ਦੇ ਵਿੱਚ ਜਾਂ ਹੋਰ ਸਰਕਾਰੀ ਮਹਿਕਮਿਆਂ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਖਾਲੀ ਸੀ, ਅੱਜ ਤੱਕ ਉਹ ਲਾਗੂ ਨਹੀਂ, ਉਹਨੂੰ ਭਰ ਨਹੀਂ ਸਕੇ। ਪਰ ਇਹਨਾਂ ਨੇ ਵਿੰਗੇ ਸਿੱਧੇ ਢੰਗ ਨਾਲ ਸਾਨੂੰ ਲੜਾ ਕੇ, ਆਪਸ ਵਿੱਚ ਹੀ ਭਿੜਾ ਕੇ ਔਰ ਆਪਣਾ ਜਿਹੜਾ ਰਾਜ ਕਰਨਾ ਚਾਹਿਆ। ਹੁਣ ਜਿਹੜਾ ਨਵਾਂ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ ਆ, ਉਹ ਬਹੁਤ ਹੀ ਮੰਦਭਾਗਾ ਆ। ਉਹ ਜਿਹੜੇ ਕਹਿੰਦੇ ਆ ਵੀ ਰਿਜ਼ਰਵੇਸ਼ਨ ਦੇ ਅੰਦਰ ਕੋਟੇ ਅੰਦਰ ਕੋਟਾ ਜਿਹੜਾ ਰਾਜ ਸਰਕਾਰਾਂ ਦੇ ਸਕਦੀਆਂ ਆ, ਪਰ ਜਿਹੜਾ ਰਿਜ਼ਰਵੇਸ਼ਨ ਆ ਉਹ ਸਾਡਾ ਕਿਸੇ ਨੂੰ ਆਰਥਿਕ ਪੱਧਰ ਤੇ ਉੱਚਾ ਕਰਨ ਦਾ ਤਰੀਕਾ ਨਹੀਂ ਹੈ, ਉਹ ਤਾਂ ਇੱਕ ਸਮਾਜਿਕ ਵਿਤਕਰਾ ਹੋ ਰਿਹਾ। ਸਮਾਜਿਕ ਵਿਤਕਰੇ ਦੇ ਕਾਰਨ ਤੁਹਾਨੂੰ ਉਹ ਲਾਭ ਮਿਲਿਆ ਵੀ ਤੁਹਾਨੂੰ ਉਹ ਸਮਾਜਿਕ ਵਿਤਕਰਾ ਜਿਹੜਾ ਖਤਮ ਹੋਵੇ। ਕੀ ਮੈਂ ਪੁੱਛਣਾ ਚਾਹੁੰਦਾ ਸੁਪਰੀਮ ਕੋਰਟ ਦੇ ਜੱਜਾਂ ਨੂੰ ਕਿ ਜੇ ਸਾਡਾ ਬੱਚਾ ਕੋਈ ਆਈਏਐਸ ਅਫਸਰ ਬਣ ਜਾਂਦਾ, ਕੋਈ ਪੀਸੀਐਸ ਅਫਸਰ ਬਣ ਜਾਂਦਾ, ਕੀ ਤੁਸੀਂ ਉਹਨੂੰ ਉਹਨਾਂ ਸਮਾਜਿਕ ਵਿਤਕਰਾ ਕਰਨਾ ਬੰਦ ਕਰ ਦਿੰਦੇ ਆ? ਕੀ ਤੁਸੀਂ ਉਹਨੂੰ ਆਪਣੇ ਮੰਦਰ ਦਾ ਪੁਜਾਰੀ ਲਾ ਸਕਦੇ ਆ? ਕਿਉਂਕਿ ਇੱਕ ਇਹ ਸ਼ੋਸ਼ਣ ਹੋ ਰਿਹਾ, ਇਹ ਸਮਾਜਿਕ ਵਿਤਕਰਾ ਹੋ ਰਿਹਾ। ਸੋ ਭਾਰਤ ਦੇ ਸੰਵਿਧਾਨ ਦੀਆਂ ਮੂਲ ਭਾਵਨਾਵਾਂ ਨੂੰ ਦਰਕਨਾਰ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਫੈਸਲਾ ਦਿੰਦੇ ਆ, ਕਿਉਂਕਿ ਉਹ ਜੱਜ ਕਾਬਲੀਅਤ ਨਹੀਂ ਹੈ ਉਹਨਾਂ ਜੱਜਾਂ ਦੀ, ਉਹ ਇੱਕ ਕਲੋਜ਼ੀਅਮ ਸਿਸਟਮ ਬਣਿਆ ਹੋਇਆ। ਉਹ ਕਲੋਜ਼ੀਅਮ ਸਿਸਟਮ ਦੇ ਅੰਦਰ ਬਾਹਮਣ ਦਾ ਪੁੱਤ ਬਾਹਮਣ ਜੱਜ ਬਣ ਰਿਹਾ ਔਰ ਜਿਹੜਾ ਭਾਈ ਭਤੀਜਾਵਾਦ ਆ, ਇੱਕੋ ਹੀ ਜਿਹੜੇ ਪਰਿਵਾਰ ਦੇ ਲੋਕ ਆ ਉਹ ਸੁਪਰੀਮ ਕੋਰਟ ਦੇ ਜੱਜ ਬਣ ਕੇ ਬੈਠੇ ਆ। ਇਸ ਕਰਕੇ ਉਹ ਜਿਹੜੇ ਸੰਵਿਧਾਨ ਨੂੰ ਦਰਕਨਾਰ ਕਰਕੇ ਇਦਾਂ ਦੇ ਫੈਸਲੇ ਦਿੰਦੇ ਆ। ਇਦਾਂ ਦੇ ਵੀ ਜੱਜ ਹੈਗੇ ਆ ਜਿਹੜੇ ਅੱਜ ਇਹ ਜੱਜ ਬਣੇ ਹੋ ਆ ਤੇ ਜਦੋਂ ਰਿਟਾਇਰ ਹੋ ਜਾਂਦੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸੋ ਇਦਾਂ ਦੀਆਂ ਜਿਹੜੀਆਂ ਕੁਰੀਤੀਆਂ ਇਹਨਾਂ ਜੱਜਾਂ ਦੇ ਵਿੱਚ ਆਈਆਂ ਹੋਈਆਂ ਔਰ ਜੱਜ ਫੈਸਲਾ ਲੈਂਦੇ ਆ। ਸਾਡਾ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਦਲਿਤ ਸਮਾਜ ਦੇ ਵਿੱਚ ਇਹਨਾਂ ਇਸ ਜੁਡੀਸ਼ੀਅਲ ਪ੍ਰਤੀ, ਇਸ ਸੁਪਰੀਮ ਕੋਰਟ ਦੇ ਪ੍ਰਤੀ ਜਿੱਦਾਂ ਦੇ ਫੈਸਲੇ ਲੈਂਦੇ ਆ, ਵਿਸ਼ਵਾਸ ਛੁੱਟਦਾ ਜਾ ਰਿਹਾ। ਸੋ ਅਸੀਂ ਜਿੱਥੇ ਲੋਕਾਂ ਨੂੰ ਜਾਗਰਤ ਕਰਦੇ ਆ, ਉੱਥੇ ਸਰਕਾਰ ਦੇ ਕੰਨਾਂ ਤੱਕ ਵੀ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਵੀ ਬਾਜ਼ ਆ ਜਾਓ। ਇਹ ਭਾਰਤੀ ਸੰਵਿਧਾਨ ਜਿਹੜਾ ਇੱਕ ਦਿਨ ਲਾਗੂ ਤੁਸੀਂ ਨਹੀਂ ਕਰ ਸਕੇ, ਇਹ ਦੇਸ਼ ਦੇ ਲੋਕ ਜਿੰਨਾ ਚਿਰ ਇਹ ਜਦੋਂ ਜਾਗਰਤ ਹੋ ਕੇ ਸਮਝ ਜਾਣਗੇ, ਆਪਣੀ ਜੁੱਤੀ ਨਾਲ ਜਿਹੜਾ ਭਾਰਤ ਦਾ ਸੰਵਿਧਾਨ ਜਿਹੜਾ ਲਾਗੂ ਕਰਾਉਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ। 25 ਤੇ ਆਈ।
ਅੱਜ ਸਮੂਹ ਬਹੁਜਨ ਆਰਗੇਨਾਈਜੇਸ਼ਨ, ਦਲਿਤ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਆ, ਲੇਕਿਨ ਉਸ ਸੱਦੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਅਗਰ ਉਹਦਾ ਵਿਖਿਆਨ ਨਾ ਹੋਵੇ, ਉਹਦਾ ਜਾਣਕਾਰੀ ਨਾ ਹੋਵੇ। 1 ਅਗਸਤ 2024 ਨੂੰ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਦਿੱਤੀ, ਜਿਸ ਜੱਜਮੈਂਟ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਸ਼ਡਿਊਲਡ ਕਾਸਟ ਆ ਤੇ ਸ਼ਡਿਊਲ ਟਰਾਈਬ ਦੀ ਰਿਜ਼ਰਵੇਸ਼ਨ ਨੂੰ ਕੋਈ ਕੋਰਟ ਛੇੜਛਾੜ ਨਹੀਂ ਕਰ ਸਕਦੀ। ਉਸ ਰਿਜ਼ਰਵੇਸ਼ਨ ਦੇ ਵਿੱਚ ਕ੍ਰੀਮੀ ਲੇਅਰ ਦੇ ਨਾਂ ਤੇ ਸਮਾਜ ਦੇ ਵਿੱਚ ਇੱਕ ਵਰਗੀਕਰਨ ਕੀਤਾ ਗਿਆ। ਭਾਰਤ ਦੀ ਧਰਤੀ ਤੇ ਮਨੂਵਾਦੀ ਲੋਕਾਂ ਨੇ ਪਹਿਲਾਂ ਹੀ 6743 ਜਾਤਾਂ ਵਿੱਚ ਸਮਾਜ ਨੂੰ ਵੰਡਿਆ, ਜਿਹੜੀ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਆ। ਦੇਸ਼ ਦੇ ਵਿੱਚ ਅੱਜ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਹਦੇ ਵਿੱਚ ਜਿਸ ਵੀ ਵਰਗ ਦੇ ਜਿਹੜੇ ਹੈਗੇ ਲੋਕ ਸ਼ਡਿਊਲਡ ਕਾਸਟ ਰਿਜ਼ਰਵੇਸ਼ਨ ਦਾ ਲਾਭ ਲੈ ਰਹੇ ਆ, ਉਹਨਾਂ ਨੂੰ ਰਿਜ਼ਰਵੇਸ਼ਨ ਤੋਂ ਵਾਂਝਾ ਕਰਕੇ ਕ੍ਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਢਿਆ ਜਾ ਰਿਹਾ। ਦੂਸਰੇ ਪਾਸੇ ਦੇਸ਼ ਦੇ ਅੰਦਰ ਜਿਹੜੇ ਐਜੂਕੇਸ਼ਨ ਦਾ ਮਿਆਰ ਆ, ਉਹ ਗਿਰਾਇਆ ਜਾ ਰਿਹਾ ਆ। ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਆ, ਉਹ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਨ ਦੀ ਸਮਰੱਥਾ ਨਹੀਂ ਰੱਖਦੇ ਤੇ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਨੂੰ ਪੜ੍ਹਾਈ ਤੋਂ ਵਾਂਝਾ ਕੀਤਾ ਜਾ ਰਿਹਾ ਆ। ਇਸ ਕਰਕੇ ਜਿਹੜਾ ਜਨਰਲ ਵਰਗ ਦੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਕੰਪੀਟੀਟ ਨਹੀਂ ਕਰ ਪਾਣਗੇ। ਇਸ ਕਰਕੇ ਜਿਹੜੀ ਰਿਜ਼ਰਵੇਸ਼ਨ ਆ, ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨਹੀਂ ਮਿਲੇਗੀ। ਲੇਕਿਨ ਕਰੀਮੀ ਲੇਅਰ ਦੇ ਨਾਂ ਤੇ ਜਿਹੜੇ ਲੋਕ ਇਸ ਨੂੰ ਕੰਪੀਟੀਟ ਕਰ ਸਕਦੇ ਆ, ਉਹਨਾਂ ਨੂੰ ਕਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਢਿਆ ਜਾਏਗਾ। ਇਸ ਕਰਕੇ ਜਿਹੜਾ ਸੀਟ ਬਚੇਗੀ, ਉਸ ਸੀਟ ਦੇ ਉੱਤੇ ਫਿਰ ਤੋਂ ਜਨਰਲ ਵਰਗ ਦੇ ਲੋਕਾਂ ਨੂੰ ਭਰਿਆ ਜਾਏਗਾ।
ਚੰਡੀਗੜ੍ਹ ਅੰਬੇਡਕਰ ਚੌਂਕ ਦੇ ਵਿੱਚ ਲਗਾ ਰਹੇ ਆ ਤੁਸੀਂ, ਤੇ ਇਹਦਾ ਜਿਹੜਾ ਕੀ ਕਿੰਨੇ ਵਜੇ ਤੱਕ ਹੈਗਾ, ਇਹਦਾ ਦੁਕਾਨਾਂ ਬਾਜ਼ਾਰ ਬੰਦ ਹੈਗਾ ਜਾਂ ਕਿੰਨੇ ਤੱਕ?
ਨਹੀਂ, ਮੈਂ ਮਾਨਵਤਾਵਾਦੀ ਸੋਚ ਨੂੰ ਸਮਰਪਿਤ ਹਾਂ। ਅਸੀਂ ਕਦੇ ਵੀ ਜਿਹੜਾ ਹੈਗਾ ਆ ਕੋਈ ਗੈਰ ਮਾਨਵੀ ਕੰਮ ਨਹੀਂ ਕਰਾਂਗੇ ਕਿ ਇਹ ਜਿਹੜਾ ਵਪਾਰਕ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਅਸੀਂ ਕੋਆਪਰੇਟ ਕਰਾਂਗੇ। ਕੋਈ ਦੁਕਾਨਾਂ ਜਾਂ ਕੋਈ ਬੰਦ ਕਰਾਉਣ ਦਾ ਸਾਡਾ ਕੋਈ ਮਨਸੂਬਾ ਨਹੀਂ ਹੈ, ਲੇਕਿਨ ਇੰਨਾ ਹੈ ਕਿ ਸਾਡਾ ਕੰਮ ਆ ਕਿ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਸ ਨੂੰ ਰੱਦ ਕਰਵਾ ਕੇ ਪਾਰਲੀਮੈਂਟ ਤੋਂ ਸੰਵਿਧਾਨਕ ਸੋਧ ਲਈ ਇੱਕ ਮਤਾ ਪਾਸ ਕਰਵਾਉਣ ਦੀ ਸਾਡੀ ਮੰਗ ਆ। ਉਹ ਮੰਗ ਦੇ ਤਹਿਤ ਅਸੀਂ ਜਿਹੜੇ ਹੈਗੇ ਆ ਅੱਜ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਰੋਸ ਦਰਜ ਕਰਨਾ ਮੁੱਖ ਉਦੇਸ਼ ਆ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਕੋਈ ਨਹੀਂ, ਅਸੀਂ ਜਿਹੜੇ ਹੈਗੇ ਆ ਇੱਥੇ ਧਰਨਾ ਦੇਵਾਂਗੇ। ਪ੍ਰਸ਼ਾਸਕ ਅਧਿਕਾਰੀ ਆਣਗੇ ਪ੍ਰਸ਼ਾਸਨ ਦੇ ਤੇ ਉਹ ਸਾਡੇ ਤੋਂ ਮੰਗ ਪੱਤਰ ਇੱਥੇ ਲੈਣਾ ਚਾਹੂਗੇ ਤਾਂ ਇੱਥੇ ਦੇ ਦਾਂਗੇ, ਕਿ ਜੇ ਅਗਰ ਮੰਗ ਪੱਤਰ ਦੇਣ ਦੇ ਲਈ ਸਾਨੂੰ ਡੀਸੀ ਆਫਿਸ ਵੱਲ ਜਾਣ ਦੀ ਜ਼ਰੂਰਤ ਪਈ ਤਾਂ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਸਾਡਾ ਕੰਮ ਆ ਰੋਸ ਪ੍ਰਦਰਸ਼ਨ ਕਰਨਾ ਤੇ ਰੋਸ ਆਪਣਾ ਦਰਜ ਕਰਵਾਉਣਾ।
ਨਹੀਂ, ਇਹ ਭਾਰਤ ਬੰਦ ਦਾ ਐਲਾਨ ਸੀਗਾ, ਉਹ ਸਥਗਿਤ ਹੋ ਗਿਆ ਨਵਾਂ ਸ਼ਹਿਰ 'ਚ ਕਿ
ਤੇ ਮੈਂ ਸਮਝਿਆ ਨਹੀਂ ਕੀ ਕਿਹਾ।
ਜਿਹੜਾ ਭਾਰਤ ਬੰਦ ਦਾ ਐਲਾਨ ਹੈਗਾ, ਨਵਾਂ ਸ਼ਹਿਰ ਬੰਦ ਨਹੀਂ ਹੈ, ਪੂਰਾ ਖੁੱਲਿਆ ਹੋਇਆ ਹੈ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਇਹੋ ਆ ਕਿ ਅਸੀਂ ਜਿਹੜੇ ਹੈਗੇ ਆ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੇ ਹੈਗੇ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਆ ਉਹਦਾ ਰੋਸ।
ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! संविधान के सम्मान में,
ਭੀਮ ਜੀ ਤੁਹਾਡੀ ਸੋਚ ਤੇ, ਭੀਮ ਜੀ ਤੁਹਾਡੀ ਸੋਚ ਤੇ ਜਿੰਦਾਬਾਦ, ਜਿੰਦਾਬਾਦ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ, ਐਸਟੀ, ਓਬੀਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।